Audio Jungle.
ਉਪਰਾਲੇ ਲਈ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਦਿ ਵਰਕਿੰਗ ਰਿਪੋਰਟਰਸ ਐਸੋਸੀਏਸ਼ਨ ਇੱਕ ਪਹਿਲੀ ਐਸੀ ਸੰਸਥਾ ਮੈਂ ਦੇਖੀ ਹੈ ਰਿਪੋਰਟਰਸ ਦੀ, ਜਿਹਨਾਂ ਨੂੰ ਮੈਂ ਪਹਿਲੀ ਵਾਰ ਅੱਜ ਉਹਨਾਂ ਦੇ ਦੁਆਰਾ ਇਸ ਵਿਸ਼ਾਲ ਉਪਰਾਲੇ 'ਚ ਆਇਆ, ਵੱਡੇ ਉਪਰਾਲੇ 'ਚ ਆਇਆ ਕਿ ਜਿਹੜਾ ਮੈਡੀਕਲ ਕੈਂਪ ਮਨੁੱਖਤਾ ਦੀ ਭਲਾਈ ਦੇ ਲਈ ਲਗਾਇਆ ਜਾ ਰਿਹਾ। ਇਹ ਬਹੁਤ ਹੀ ਕਾਬਿਲੇ ਤਾਰੀਫ ਜਿਹੜਾ ਸਟੈਪ ਹੈ, ਬਹੁਤ ਅੱਛਾ ਇੱਕ ਉਪਰਾਲਾ ਹੈ। ਬਾਕੀ ਜਿਹੜਾ ਸਾਡਾ ਮੀਡੀਆ, ਉਹ ਸਾਡਾ ਥੰਮ੍ਹ ਹੈ, ਲੋਕਤੰਤਰ ਦਾ ਬਹੁਤ ਵੱਡਾ ਥੰਮ੍ਹ ਹੈ। ਮੀਡੀਆ ਦਾ ਪਹਿਲਾਂ ਹੀ ਬਹੁਤ ਵੱਡਾ ਰੋਲ, ਵਧੀਆ ਰੋਲ ਜਿਹੜਾ ਅਦਾ ਕਰ ਰਿਹਾ। ਸੋ ਮੈਂ ਅੱਜ ਦੇ ਇਸ ਦਿਹਾੜੇ ਤੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਏਕਤਾ ਲਹਿਰ ਦੇ ਸਾਡੇ ਬਾਨੀ, ਸਾਡੇ ਸਾਥੀ ਵੀ ਸਾਡੇ ਅੱਜ ਇੱਥੇ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜਿੰਨੇ ਵੀ ਪ੍ਰਬੰਧਕ ਤੇ ਸਾਡੇ ਡਾਕਟਰਸ ਆਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ। ਫੋਰਟਿਸ ਹਸਪੀਟਲ ਤੋਂ ਡਾਕਟਰਸ ਆਏ ਨੇ। ਸੋ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਨੂੰ ਆਪਣੇ ਡੋਰ ਸਟੈਪ ਤੇ ਜਦੋਂ ਇਲਾਜ ਮਿਲਦਾ ਹੈ ਜਾਂ ਜਦੋਂ ਉਹਨਾਂ ਦੀਆਂ ਬਿਮਾਰੀਆਂ ਪਹਿਚਾਣ ਹੁੰਦੀ ਹੈ, ਡਾਇਗਨੋਜ਼ ਹੁੰਦੀਆਂ, ਇਹ ਇੱਕ ਆਪਣੇ ਆਪ ਦੇ ਵਿੱਚ ਹੀ ਇੱਕ ਅੱਛੀ ਜਿਹੜਾ ਸਿਹਤ ਢਾਂਚਾ ਹੈ, ਇਹ ਉਹਦਾ ਇੱਕ ਪ੍ਰਤੀਕ ਵੀ ਹੈ ਔਰ ਉਹਦੇ ਲਈ ਤੁਹਾਡੇ ਵੱਲੋਂ ਇੱਕ ਉਪਰਾਲਾ ਵੀ ਹੈ। ਸੋ ਫੋਰਟਿਸ ਹਸਪੀਟਲ ਵਰਗੇ ਡਾਕਟਰਸ ਨੇ, ਬਹੁਤ ਅੱਛੀ ਗੱਲ ਹੈ, ਬਹੁਤ ਵਧੀਆ ਇੱਕ ਸੋਚ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਸਾਡੇ ਮਰੀਜ਼ ਅੱਜ ਇੱਥੇ ਆਏ ਨੇ, ਉਹ ਵੀ ਕਾਫੀ ਮਰੀਜ਼ ਮੈਂ ਦੇਖ ਰਿਹਾ, ਕਾਫੀ ਮਰੀਜ਼ ਆ ਚੁੱਕੇ ਨੇ ਤੇ ਇੱਕ ਬਹੁਤ ਵੱਡਾ ਜਿਹੜਾ ਲਾਭ ਹੈ ਮਰੀਜ਼ਾਂ ਨੂੰ ਘਰ ਬੈਠਿਆਂ ਨੂੰ ਮਿਲਦਾ ਹੈ। ਤੇ ਵਾਹਿਗੁਰੂ ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਕਿ ਸਾਰੇ ਤੰਦਰੁਸਤ ਰਹਿਣ, ਚੜ੍ਹਦੀ ਕਲਾ 'ਚ ਰਹਿਣ ਔਰ ਜਿਹੜੀ ਸਾਡੀ ਇਹ ਦਿ ਵਰਕਿੰਗ ਰਿਪੋਰਟਰਸ ਐਸੋਸੀਏਸ਼ਨ ਹੈ, ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਉਪਰਾਲੇ ਕਰਦੀ ਰਹੇ ਔਰ ਮਨੁੱਖਤਾ ਦੀ ਭਲਾਈ ਦੇ ਲਈ ਕੰਮ ਕਰਦੀ ਰਹੇ।
ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਇਹ ਜਿਹੜਾ 89 ਦੇ 99ਵਾਂ ਮੈਗਾ ਮੈਡੀਕਲ ਕੈਂਪ ਲਗਾਇਆ ਗਿਆ ਹੈ, ਇਹਦੇ ਵਿੱਚ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੇ ਸ਼ਮੂਲੀਅਤ ਕੀਤੀ ਹੈ। ਵਿਸ਼ੇਸ਼ ਤੌਰ ਤੇ ਯੋਗਦਾਨ ਜਿਹੜਾ ਉਹ ਸਾਡੇ ਵਿਨੋਦ ਕੌਸ਼ਲ ਜੀ ਦਾ। ਅਸੀਂ ਸਾਰੇ ਜਣੇ ਉਹਨਾਂ ਦੇ ਸਹਿਯੋਗੀ ਹਾਂ। ਜਿੱਥੇ ਪੱਤਰਕਾਰ ਭਾਈਚਾਰੇ ਦੇ ਅਸੀਂ ਧੰਨਵਾਦੀ ਹਾਂ, ਉੱਥੇ ਅਸੀਂ ਸਾਡੇ ਲੋਕਲ ਐਮਐਲਏ, ਐਮਪੀ, ਉਹਨਾਂ ਦੇ ਨਾਲ ਜਿਹੜੇ ਹੋਰ ਰਾਜਨੀਤਿਕ ਆਗੂ ਆਏ ਸਾਡੇ, ਉਹਨਾਂ ਨੇ ਇਸ ਮੈਡੀਕਲ ਦੀ ਕੈਂਪ ਦੀ ਸ਼ੋਭਾ ਵਧਾਈ ਆ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਅਸੀਂ ਫੋਰਟਿਸ ਹਸਪੀਟਲ ਤੋਂ ਆਏ ਹੋਏ ਡਾਕਟਰ ਸਾਹਿਬਾਨਾਂ ਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੋਂ ਸਾਡੇ ਇਲਾਕੇ ਦੇ ਲੋਕਾਂ ਦੇ ਮਰੀਜ਼ਾਂ ਨੂੰ ਜਿਹੜਾ ਹੈਗਾ ਉਹ ਦੇਖਿਆ, ਉਹਨਾਂ ਨੂੰ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਦਵਾਈਆਂ ਵੀ ਦਿੱਤੀਆਂ, ਉਹਨਾਂ ਨੂੰ ਚੈੱਕਅਪ ਵੀ ਕੀਤਾ। ਸੋ ਅਸੀਂ ਅਜਿਹੇ ਉਪਰਾਲੇ ਫੇਰ ਵੀ ਕਰਨ ਦਾ ਯਤਨ ਕਰਦੇ ਰਹਾਂਗੇ।
ਪੰਜਾਬ ਇੰਡੀਆ ਦਾ ਇਹ 89ਵਾਂ ਮੈਡੀਕਲ ਕੈਂਪ ਹੈ ਔਰ ਗੁਰਵਿੰਦਰ ਪਲਾਹਾ ਜੀ, ਤਰਸੇਮ ਦਬਾਨਾ ਜੀ, ਬਲਵੀਰ ਸਿੰਘ ਸੈਣੀ ਜੀ, ਉਹਨਾਂ ਤੋਂ ਪਹਿਲਾਂ ਸਗਲੀ ਰਾਮ ਜੀ, ਸੁਭਾਸ਼ ਸ਼ਰਮਾ ਜੀ, ਇਹ ਸਾਰਿਆਂ ਦੇ ਸਹਿਯੋਗ ਸਦਕੇ ਇਹ 1998 ਨੂੰ ਇਸ ਯੂਨੀਅਨ ਦਾ ਬੂਟਾ ਲਾਇਆ ਸੀ। ਇਹ ਤੋਂ ਬਾਅਦ ਲਗਾਤਾਰ ਮੈਡੀਕਲ ਕੈਂਪ ਚੱਲਦੇ ਰਹੇ ਔਰ ਚੱਲਦੇ ਆ ਰਹੇ ਆ। ਅੱਜ ਫੋਰਟਿਸ ਹਸਪੀਟਲ ਦੇ ਜੋੜਾਂ ਦਰਦ, ਹੱਡੀਆਂ ਦਰਦ, ਹਾਰਟ ਦੇ ਔਰ ਸਕਿਨ ਦੇ ਨਾਲ ਨਾਲ ਦੰਦਾਂ ਦੇ ਡਾਕਟਰ, ਨਿਊਰੋ ਸਰਜਨ ਸਾਰੇ ਅਸੀਂ ਇੱਥੇ ਬੁਲਾਏ ਔਰ ਉਹ ਆਪਣੀਆਂ ਸੇਵਾਵਾਂ ਦੇ ਰਹੇ ਆ।